ਟੁਕੜਾ ਲੋਹੇ ਦਾ ਆਖਦੇ ਲੋਕ ਤੈਨੂੰ, ਟੁਕੜਾ ਲੋਹੇ ਦਾ ਆਖਦੇ ਲੋਕ ਤੈਨੂੰ, ਪਰ ਤੂੰ ਆਪਣੀ ਬੇਕਦਰੀ ਤੇ ਮਾਣ ਕਰਦਾ ਹੈ। ਭਾਵੇਂ ਚੰਦਰੀ ਮੌਤ ਦਾ ਰੂਪ ਹੈ ਤੂੰ, ਪਰ ਸਹੀ ਹੱਥਾਂ ਦੇ ਵਿੱਚ ਤੂੰ ਇਨਸਾਫ ਕਰਦਾ ਹੈ, ਸਹੀ ਹੱਥਾਂ ਦੇ ਵਿੱਚ ਤੂੰ ਇਨਸਾਫ ਕਰਦਾ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ jujharsinghsunam, Sanskriti Navi Purani ਤੋਂ। ਅੱਜ ਜਿਸ ਸ਼ਹੀਦ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹਨਾਂ ਨੇ ਪੂਰੇ ਇੱਕੀ ਸਾਲਾਂ ਬਾਅਦ ਭਾਰਤੀਆਂ ਨਾਲ ਹੋਏ ਜ਼ੁਲਮਾਂ ਦਾ ਬਦਲਾ ਅੰਗਰੇਜ਼ਾਂ ਦੇ ਕੋਲੋਂ ਲਿਆ। ਹਾਂਜੀ ਹਾਂ, ਅਸੀਂ ਗੱਲ ਕਰਨ ਜਾ ਰਹੇ ਹਾਂ shaheed udhamsingh ਜੀ ਦੀ। shaheed udhamsingh ਜੀ ਦਾ ਜਨਮ ਅਠਾਰਾਂ ਸੌ ਨੜਿਨਵੇਂ ਪੰਜਾਬ ਦੇ ਜ਼ਿਲ੍ਹਾ ਸੰਗਰੂਰ, ਸ਼ਹਿਰ ਸੁਨਾਮ ਦਾ ਹੈ। ਜਨਮ ਸਮੇਂ ਉਹਨਾਂ ਦਾ ਨਾਂ ਸ਼ੇਰ ਸਿੰਘ ਸੀ, ਪਰ ਬਾਅਦ ਵਿੱਚ ਉਹਨਾਂ ਦਾ ਨਾਂ ਉੱਧਮ ਸਿੰਘ ਪੈ ਗਿਆ। ਛੋਟੇ ਹੀ ਉਮਰੇ ਹੀ ਉਹਨਾਂ ਦੇ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ ਸੀ, ਜਿਸ ਕਾਰਨ ਉਹਨਾਂ ਨੂੰ ਅੰਮ੍ਰਿਤਸਰ ਦੇ ਅਨਾਥ ਆਸ਼ਰਮ ਵਿੱਚ ਰਹਿਣਾ ਪਿਆ। ਉਹ ਅਤੇ ਉਹਨਾਂ ਦਾ ਭਰਾ ਉਹਨਾਂ ਉੱਥੇ ਹੀ ਪੜ੍ਹੇ। ਕੁਝ ਸਮੇਂ ਬਾਅਦ ਉਹਨਾਂ ਦੇ ਭਰਾ ਦੀ ਵੀ ਮੌਤ ਹੋ ਗਈ ਅਤੇ ਉਹਨਾਂ ਨੂੰ ਇਕੱਲੇ ਹੀ ਉੱਥੇ ਰਹਿਣਾ ਪਿਆ। ਫਿਰ ਜਦੋਂ ਉਹ ਵੱਡੇ ਹੋਏ ਤਾਂ ਉਹਨਾਂ ਨੇ ਵਰਲਡ ਵਾਰ ਵਨ ਵਿੱਚ ਬ੍ਰਿਟਿਸ਼ ਆਰਮੀ ਜੁਆਇਨ ਕਰ ਦਿੱਤੀ ਅਤੇ ਬ੍ਰਿਟਿਸ਼ ਆਰਮੀ ਵੱਲੋਂ ਲੜੇ। ਪਰ ਇੱਕ ਪਾਸੇ ਅੰਗਰੇਜ਼ ਭਾਰਤੀਆਂ ਉੱਤੇ ਜ਼ੁਲਮ ਦੇ ਨਵੇਂ-ਨਵੇਂ ਤਰੀਕੇ ਅਪਣਾ ਰਹੇ ਸੀ। ਗੱਲ ਹੈ ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਦੀ, ਜਲਿਆਂਵਾਲੇ ਬਾਗ ਦੀ, ਜਿੱਥੇ ਕਿ ਵਿਸਾਖੀ ਦੇ ਮੇਲੇ ਕਾਰਨ ਭਾਰੀ ਇਕੱਠ ਸੀ। ਉਸ ਜਗ੍ਹਾ ਉੱਪਰ ਦੋ ਦਿਨ ਪਹਿਲਾਂ ਹੀ ਅਰੈਸਟ ਹੋਏ ਕੁਝ ਕ੍ਰਾਂਤੀਕਾਰੀਆਂ ਬਾਰੇ ਵੀ ਗੱਲਾਂ ਚੱਲ ਰਹੀਆਂ ਸੀ, ਪਰ ਜਨਰਲ ਡਾਇਰ ਵੱਲੋਂ ਉਸ ਸਮੇਂ ਇਕੱਠ ਕਰਨ ਉੱਤੇ ਪਾਬੰਦੀ ਲਾ ਰੱਖੀ ਸੀ। ਜਦੋਂ ਉਸ ਨੂੰ ਇਸ ਇਕੱਠ ਬਾਰੇ ਪਤਾ ਲੱਗਿਆ, ਫਿਰ ਫੌਜ ਲੈ ਕੇ ਉਹ ਜਲਿਆਂਵਾਲੇ ਬਾਗ ਵਿੱਚ ਪਹੁੰਚ ਗਿਆ। ਜਲਿਆਂਵਾਲੇ ਬਾਗ ਵਿੱਚ ਜਾਣ ਦਾ ਸਿਰਫ ਇੱਕੋ ਹੀ ਰਸਤਾ ਸੀ, ਜੋ ਕਿ ਆਉਣ ਅਤੇ ਜਾਣ ਲਈ ਵਰਤਿਆ ਜਾਂਦਾ ਸੀਗਾ। ਬਿਨਾਂ ਕਿਸੇ ਹਥਿਆਰ ਤੋਂ ਲੋਕ ਗਏ ਸਨ, ਜ਼ਿਆਦਾਤਰ ਉਹਨਾਂ ਦੇ ਵਿੱਚ ਬੱਚੇ ਅਤੇ ਔਰਤਾਂ ਸਨ। ਜਨਰਲ ਡਾਇਰ ਨੇ ਸਾਰਿਆਂ ਉੱਪਰ ਗੋਲੀਆਂ ਦਾ ਚਲਾਉਣ ਦਾ ਹੁਕਮ ਦਿੱਤਾ ਅਤੇ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਸਰਕਾਰੀ ਅੰਕੜਿਆਂ ਦੇ ਮੁਤਾਬਕ ਲਗਭਗ ਤਿੰਨ ਸੌ ਤੋਂ ਚਾਰ ਸੌ ਲੋਕ ਮਾਰੇ ਗਏ, ਪਰ ਹਾਲਾਂਕਿ ਲੋਕਾਂ ਦੇ ਕਹਿਣ ਮੁਤਾਬਕ ਇਹ ਅੰਕੜਾ ਕੁਝ ਜ਼ਿਆਦਾ ਹੀ ਹੈ। ਇਸ ਹਮਲੇ ਸਮੇਂ ਪੰਜਾਬ ਦੇ ਗਵਰਨਰ ਸਰ ਮਾਈਕਲ ਅਡਵਾਇਰ ਸਨ, ਜਿਸ ਨੇ ਜਨਰਲ ਡਾਇਰ ਨੂੰ ਫੁੱਲ ਸਪੋਰਟ ਕੀਤੀ ਸੀ। ਜਿਸ ਸਮੇਂ ਇਹ ਹਮਲਾ ਹੋਇਆ, ਉਸ ਸਮੇਂ ਸਰਦਾਰ ਉੱਧਮ ਸਿੰਘ ਵੀ ਉੱਥੇ ਹੀ ਮੌਜੂਦ ਸਨ ਅਤੇ ਉਹਨਾਂ ਨੇ ਉੱਥੇ ਦੀ ਖੂਨੀ ਮਿੱਟੀ ਨੂੰ ਚੁੱਕ ਕੇ ਕਸਮ ਖਾਈ ਕਿ ਉਹ ਇਸ ਦਾ ਬਦਲਾ ਜ਼ਰੂਰ ਲੈਣਗੇ। ਇਸ ਤੋਂ ਬਾਅਦ ਕੁਝ ਸਮਾਂ ਬੀਤਦਾ ਗਿਆ ਅਤੇ ਉਹ ਅਫਰੀਕਾ ਚਲੇ ਗਏ। ਉੱਥੇ ਕੰਮ ਕਰਨ ਦੌਰਾਨ ਉਹਨਾਂ ਮੁਲਾਕਾਤ gadri ਪਾਰਟੀ ਦੇ ਕੁਝ ਲੋਕਾਂ ਨਾਲ ਹੋਈ ਅਤੇ ਕੁਝ ਸਮੇਂ ਬਾਅਦ ਫਿਰ ਭਾਰਤ ਆਏ ਅਤੇ ਫਿਰ ਮੈਕਸੀਕੋ ਰਾਹੀਂ ਅਮਰੀਕਾ ਚਲੇ ਗਏ, ਜਿੱਥੇ ਉਹ ਗਦਰ ਪਾਰਟੀ ਵਿੱਚ ਸ਼ਾਮਿਲ ਹੋ ਗਏ। ਗਦਰ ਪਾਰਟੀ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਅਮਰੀਕਾ ਵਿੱਚ ਕਾਫੀ ਥਾਵਾਂ ਉੱਤੇ ਸ਼ਹੀਦ ਉੱਧਮ ਸਿੰਘ ਜੀ ਗਏ ਅਤੇ ਕੁਝ ਸਮਾਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਜਨਰਲ ਡਾਇਰ ਦੀ ਵੀ ਮੌਤ ਹੋ ਚੁੱਕੀ ਹੈ ਅਤੇ ਬਚਿਆ ਸਿਰਫ ਮਾਈਕਲ ਅਡਵਾਇਰ। ਫਿਰ ਉੱਧਮ ਸਿੰਘ ਜੀ ਨੇ ਕਿਸੇ gadri ਪਾਰਟੀ ਦੇ ਕੰਮ ਤੋਂ ਭਾਰਤ ਆਏ ਅਤੇ ਪੰਜਾਬ ਆਉਣ ਤੋਂ ਬਾਅਦ ਉਹਨਾਂ ਦੀ ਚੈਕਿੰਗ ਹੋਈ। ਚੈਕਿੰਗ ਦੌਰਾਨ ਉਹਨਾਂ ਕੋਲੋਂ ਗਦਰ ਪਾਰਟੀ ਦੀਆਂ ਕੁਝ ਕਿਤਾਬਾਂ ਅਤੇ ਅਸਲਾ ਮਿਲਿਆ, ਜਿਸ ਕਾਰਨ ਉਹਨਾਂ ਨੂੰ ਸਜ਼ਾ ਹੋ ਗਈ। ਸਜ਼ਾ ਪੰਜ ਸਾਲ ਦੀ ਸੀ।
ਜੇਲ੍ਹ ਦੌਰਾਨ ਊਧਮ ਸਿੰਘ ਦੀ ਮੁਲਾਕਾਤ ਭਗਤ ਸਿੰਘ ਜੀ ਨਾਲ ਹੋਈ। ਜਿਸ ਤਰ੍ਹਾਂ ਭਗਤ ਸਿੰਘ ਜੀ ਦੇਸ਼ ਲਈ ਸ਼ਹੀਦ ਹੋਏ, ਊਧਮ ਸਿੰਘ ਜੀ ਉੱਤੇ ਇਸ ਦਾ ਭਾਰੀ ਅਸਰ ਹੋਇਆ। ਉੱਨੀ ਸੌ ਇਕੱਤੀ ਵਿੱਚ ਜੇਲ੍ਹ 'ਚੋਂ ਆਜ਼ਾਦ ਹੋਣ ਤੋਂ ਬਾਅਦ ਉਹਨਾਂ ਨੇ ਇੰਗਲੈਂਡ ਜਾਣਾ ਕੀਤਾ, ਜਿੱਥੇ ਮਾਈਕਲ ਅਡਵਾਇਰ ਸੀ। ਉੱਨੀ ਸੌ ਚੌਂਤੀ ਵਿੱਚ ਉਹ ਇੰਗਲੈਂਡ ਪਹੁੰਚੇ ਨਵੇਂ ਪਾਸਪੋਰਟ ਅਤੇ ਨਵੇਂ ਨਾਮ ਦੇ ਨਾਲ। ਉਸ ਸਮੇਂ ਉਹਨਾਂ ਨੇ ਕੁਝ ਇੰਗਲਿਸ਼ ਫਿਲਮਾਂ ਵਿੱਚ ਵੀ ਕੰਮ ਕੀਤਾ। ਹਰ ਵਾਰ ਭੇਸ ਬਦਲਣ ਕਰਕੇ ਉਹ ਸਰਕਾਰ ਦੀ ਨਿਗਾਹ ਤੋਂ ਬਚੇ ਰਹੇ। ਅੰਤ ਮਾਰਚ ਉੱਨੀ ਸੌ ਚਾਲੀ ਵਿੱਚ ਉਹ ਦਿਨ ਆ ਗਿਆ ਜਿਸ ਦਿਨ ਮਾਈਕਲ ਅਡਵਾਇਰ ਦਾ ਅੰਤ ਹੋਣਾ ਸੀ। ਕੈਕਸਟਨ ਹਾਲ ਵਿੱਚ ਇੱਕ ਮੀਟਿੰਗ ਰੱਖੀ ਗਈ ਸੀ, ਜਿਸ ਵਿੱਚ ਮਾਈਕਲ ਅਡਵਾਇਰ ਦਾ ਆਉਣਾ ਸੀ। ਊਧਮ ਸਿੰਘ ਜੀ ਵੀ ਉੱਥੇ ਪਹੁੰਚ ਗਏ। ਕਾਫੀ ਚੈਕਿੰਗ ਹੋਣ ਤੋਂ ਬਾਅਦ ਊਧਮ ਸਿੰਘ ਜੀ ਆਪਣਾ ਹਥਿਆਰ ਆਪਣੀ ਕਿਤਾਬ ਦੇ ਵਿੱਚ ਲੈ ਕੇ ਅੰਦਰ ਚਲੇ ਗਏ। ਮੀਟਿੰਗ ਖਤਮ ਹੋਣ ਸਾਰ ਸਰਦਾਰ ਊਧਮ ਸਿੰਘ ਨੇ ਮੌਕਾ ਦੇਖ ਕੇ ਮਾਈਕਲ ਅਡਵਾਇਰ ਦੇ ਗੋਲੀਆਂ ਚਲਾ ਦਿੱਤੀਆਂ ਅਤੇ ਉਸ ਨੂੰ ਨਰਕਾਂ ਤੱਕ ਪਹੁੰਚਾ ਦਿੱਤਾ। ਅਤੇ ਪੂਰੇ ਇੱਕੀ ਸਾਲਾਂ ਬਾਅਦ ਭਾਰਤੀਆਂ ਨਾਲ ਹੋਏ ਜ਼ੁਲਮਾਂ ਦਾ ਬਦਲਾ ਸਰਦਾਰ ਊਧਮ ਸਿੰਘ ਜੀ ਨੇ ਲੈ ਲਿਆ। ਫਿਰ ਉਹਨਾਂ ਨੂੰ ਪੁਲਿਸ ਨੇ ਫੜ ਲਿਆ ਅਤੇ ਕੁਝ ਸਮੇਂ ਬਾਅਦ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਕੁਝ ਸਮੇਂ ਬਾਅਦ ਇਕੱਤੀ ਜੁਲਾਈ ਉੱਨੀ ਸੌ ਚਾਲੀ ਵਾਲੇ ਦਿਨ ਸਰਦਾਰ ਊਧਮ ਸਿੰਘ ਜੀ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਸਾਲ ਬੀਤਦੇ ਗਏ, ਫਿਰ ਉੱਨੀ ਸੌ ਚੁਹੱਤਰ ਵਿੱਚ ਉਹਨਾਂ ਦੀਆਂ ਅਸਥੀਆਂ ਨੂੰ ਭਾਰਤ ਲਿਆਂਦਾ ਗਿਆ। ਇਹ ਸਨ ਪੰਜਾਬ ਦੇ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਜੀ, ਜਿਨ੍ਹਾਂ ਦਾ ਅੱਜ ਇਕੱਤੀ ਜੁਲਾਈ ਨੂੰ ਸ਼ਹੀਦੀ ਦਿਵਸ ਹੈ। शहीदों की चिताओं पर लगेंगे हर वर्ष मेले, वतन पर मिटने वालों का बाकी यही निशान होगा। Sanskriti Navi Purani ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਊਧਮ ਸਿੰਘ ਸ਼ੇਰ ਦੀ ਮੈਂ ਤੁਹਾਨੂੰ ਕਥਾ ਸੁਣਾਵਾਂ। ਇਹੋ ਜਿਹੇ ਪੁੱਤ ਨਾ ਨਿਤ ਜੰਨਨ ਮਾਵਾਂ। ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲਿਆ ਜਿਹਨੇ ਅਡਵੈਰ ਤੋਂ। ਗੋਰਾ ਵਾਕਫ ਨਹੀਂ ਸੀ ਪੰਜਾਬੀਆਂ ਦੇ ਵੈਰ ਤੋਂ। ਗੋਰਾ ਵਾਕਫ ਨਹੀਂ ਸੀ ਪੰਜਾਬੀਆਂ ਦੇ ਵੈਰ ਤੋਂ। ਉੱਠਿਆ ਯੋਧਾ ਫੇਰ ਸੁਨਾਮ ਸ਼ਹਿਰ ਤੋਂ। ਮੈਂ ਖੂਨ ਨਾਲ ਲਥਪਥ ਦੇਖੀਆਂ ਜਲਿਆਂ ਵਾਲੇ ਬਾਗ ਦੀਆਂ ਥਾਵਾਂ। ਕਹਿੰਦਾ ਮੈਂ ਖੂਨ ਨਾਲ ਲਥਪਥ ਦੇਖੀਆਂ ਜਲਿਆਂ ਵਾਲੇ ਬਾਗ ਦੀਆਂ ਥਾਵਾਂ। ਮੈਂ ਅੱਖੀਂ ਰੋਂਦੀਆਂ ਦੇਖੀਆਂ ਧੀਆਂ ਭੈਣਾਂ ਅਤੇ ਮਾਵਾਂ। ਮੇਰੀ ਰੂਹ ਤੱਕ ਜ਼ਖਮੀ ਹੋਈ, ਮੇਰੀ ਰੂਹ ਤੱਕ ਜ਼ਖਮੀ ਹੋਈ ਇਸ ਖੂਨੀ ਕਹਿਰ ਤੋਂ। ਗੋਰਾ ਵਾਕਫ ਨਹੀਂ ਸੀ ਪੰਜਾਬੀਆਂ ਦੇ ਵੈਰ ਤੋਂ। ਉੱਠਿਆ ਯੋਧਾ ਫੇਰ ਸੁਨਾਮ ਸ਼ਹਿਰ ਤੋਂ।